ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। ਅੱਜ ਲੋਕਾਂ ਦਾ spokesman ਅਸੀਂ ਕਾਫੀ ਗੰਭੀਰ ਵਿਸ਼ੇ ਉੱਤੇ ਕਰ ਰਹੇ ਹਾਂ, ਜੋ ਪੂਰੇ Punjab ਦੀ ਸਮੱਸਿਆ ਹੈ, ਪਾਣੀ ਦੇ ਨਿਕਾਸੀ ਦੀ ਸਮੱਸਿਆ, ਕਿਉਂਕਿ ਇਸ ਵਾਰ ਜਿਹੜਾ ਮੀਂਹ ਪਿਆ ਉਸ ਨੇ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਵੱਖ-ਵੱਖ ਸੜਕਾਂ ਦੇ ਉੱਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ Punjab ਦੇ ਹੜ੍ਹ ਵੀ ਜੋ ਹੈ ਉਹ ਆਇਆ ਹੋਇਆ ਹੈ। ਪਰ ਅੱਜ ਜਿਹੜੀ ਅਸੀਂ ਰਿਪੋਰਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਸ ਬਾਰੇ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਹਾਈਵੇ ਜਿਹੜੇ Punjab ਦੇ ਵਿੱਚ ਬਣ ਰਹੇ ਨੇ, ਉਹਨਾਂ ਦੇ ਕਰਕੇ ਪਾਣੀ ਦੀ ਨਿਕਾਸੀ ਦੀ ਵੱਡੀ ਮੁਸ਼ਕਲ ਖੜੀ ਹੋ ਗਈ ਹੈ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਤੌਰ ਤੇ ਮੋਹਾਲੀ ਟਰਾਈ ਸਿਟੀ ਦੀ ਗੱਲ ਕਰੀਏ, ਜ਼ੀਰਕਪੁਰ, ਖਰੜ ਦੇ ਵਿੱਚ ਤਾਂ ਇਹ ਆਮ ਹੀ ਮੁਸ਼ਕਲ ਦੇਖੀ ਜਾਂਦੀ ਹੈ। ਇਸ ਤੋਂ ਇਲਾਵਾ ਵੱਡੇ ਸ਼ਹਿਰਾਂ ਹੋਰ Punjab ਦੇ ਵਿੱਚ, Punjab ਭਰ ਤੋਂ ਇਹ ਜਿਹੜੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ ਕਿ ਹਾਈਵੇ ਬਣਨ ਤੋਂ ਬਾਅਦ ਸੀਵਰੇਜ ਦਾ ਸਹੀ ਪ੍ਰਬੰਧ ਨਹੀਂ ਕੀਤਾ ਗਿਆ ਸੀ, ਇਸ ਕਰਕੇ ਲੋਕਾਂ ਨੂੰ ਵੱਡੀ ਮੁਸ਼ਕਲ ਜਿਹੜੀ ਹੈ ਉਹ ਖੜੀ ਹੋਈ ਹੈ। ਸੰਸਦੀ ਕਮੇਟੀ ਦੇ ਵੱਲੋਂ National Highway Authority of India ਦੇ ਅਧਿਕਾਰੀ ਤਲਬ ਕੀਤੇ ਗਏ ਨੇ। ਤਾਂ ਇੱਕ ਵਾਰ ਇਹ ਰਿਪੋਰਟ ਦੇਖਦੇ ਹਾਂ, ਫਿਰ ਕਰਾਂਗੇ ਇਸ ਉੱਤੇ ਗੱਲਬਾਤ। Punjab ਦੇ ਹਾਈਵੇ ਪਾਣੀ ਦੇ ਰਾਹ ਦੇ ਵਿੱਚ ਬਣੇ ਅੜਿੱਕਾ, ਕਈ ਜ਼ਿਲ੍ਹਿਆਂ ਦੇ ਵਿੱਚ ਨਿਕਾਸੀ ਦੀ ਦਿੱਕਤ। ਸੰਸਦੀ ਕਮੇਟੀ ਦੇ ਵੱਲੋਂ National Highway Authority of India ਦੇ ਅਧਿਕਾਰੀ ਤਲਬ। ਸੰਸਦੀ ਸਥਾਈ ਕਮੇਟੀ ਨੇ Punjab ਦੇ ਨੈਸ਼ਨਲ ਹਾਈਵੇ ਅਥਾਰਟੀ ਤੇ ਪੇਂਡੂ ਵਿਕਾਸ ਵਿਭਾਗ ਦੇ ਅਧਿਕਾਰੀਆਂ ਨੂੰ ਤਲਬ ਕੀਤਾ ਹੈ। ਉਹਨਾਂ ਨੂੰ ਹਾਈਵੇ ਨਿਰਮਾਣ ਦੇ ਨਾਲ ਕੁਦਰਤੀ ਪਾਣੀ ਦੇ ਨਿਕਾਸ ਦੇ ਵਿੱਚ ਪੈਦਾ ਹੋਈਆਂ ਸਮੱਸਿਆਵਾਂ ਦੇ ਚਲਦਿਆਂ ਸੱਦਿਆ ਗਿਆ ਹੈ। ਇਸ ਦੌਰਾਨ ਅਧਿਕਾਰੀਆਂ ਨੂੰ ਸੰਬੰਧਿਤ ਰਿਕਾਰਡ ਲਿਆਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਤੋਂ ਪੁੱਛਿਆ ਜਾਵੇਗਾ ਕਿ ਆਖਰ ਅਜਿਹੀ ਸਥਿਤੀ ਕਿਉਂ ਪੈਦਾ ਹੋਈ, ਕਿਉਂਕਿ ਕਈ ਥਾਵਾਂ ਦੇ ਉੱਤੇ ਇਹ ਦਿੱਕਤ ਸਾਹਮਣੇ ਆਈ ਹੈ। ਕਮੇਟੀ ਦੀ ਕੋਸ਼ਿਸ਼ ਹੈ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਮੁੜ ਪੈਦਾ ਨਾ ਹੋਣ। ਇਸ ਸਮੇਂ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਈਵੇ ਬਣਾਏ ਜਾ ਰਹੇ ਨੇ। ਹਾਈਵੇ ਕਾਰਨ Punjab ਦੀ ਨਿਕਾਸੀ ਪ੍ਰਭਾਵਿਤ ਹੋ ਰਹੀ ਹੈ। ਇਸ ਕਾਰਨ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ। ਕਈ ਥਾਵਾਂ ਦੇ ਉੱਤੇ ਪਾਣੀ ਆਪਣੇ ਨਾਲ ਬਹੁਤ ਸਾਰੀ ਮਿੱਟੀ ਵੀ ਵਹਾ ਕੇ ਲੈ ਕੇ ਜਾ ਰਿਹਾ ਹੈ। ਕਈ ਥਾਵਾਂ ਦੇ ਉੱਤੇ ਇਹ ਵੀ ਸਮੱਸਿਆ ਸਾਹਮਣੇ ਆ ਰਹੀ ਹੈ ਕਿ ਹਾਈਵੇ ਦੇ ਨਾਲ ਸਰਵਿਸ ਲੇਨ ਦੇ ਉੱਤੇ ਵੀ ਪਾਣੀ ਖੜਾ ਹੋ ਜਾਂਦਾ ਹੈ, ਜੋ ਕਈ ਕਈ ਦਿਨ ਖੜਾ ਰਹਿੰਦਾ ਹੈ। ਆਮ ਤੌਰ ਦੇ ਉੱਤੇ ਇਹ ਸਮੱਸਿਆ ਮੋਹਾਲੀ ਟਰਾਈ ਸਿਟੀ ਤੇ ਹੋਰ ਥਾਵਾਂ ਦੇ ਉੱਤੇ ਦੇਖਣ ਨੂੰ ਮਿਲੀ ਹੈ। ਇਹ ਮਾਮਲਾ ਸਾਹਮਣੇ ਆਉਂਦਿਆਂ ਹੀ ਸੰਸਦੀ ਸਥਾਈ ਕਮੇਟੀ ਨੇ ਅਧਿਕਾਰੀਆਂ ਨੂੰ ਤਲਬ ਕੀਤਾ ਹੈ। ਉਹਨਾਂ ਤੋਂ ਪੁੱਛਿਆ ਗਿਆ ਕਿ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਕੀ ਯੋਜਨਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਲ 2023 ਦੇ ਵਿੱਚ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਸੀ ਤਾਂ ਇਹ ਵੀ ਸਾਹਮਣੇ ਆਇਆ ਸੀ ਕਿ ਕਈ ਇਲਾਕਿਆਂ ਦੇ ਵਿੱਚ ਨਵੇਂ ਹਾਈਵੇ ਬਣਾਏ ਗਏ ਸਨ। ਇਹਨਾਂ ਹਾਈਵੇ ਦੇ ਬਹੁਤ ਉਚਾਈ ਦੇ ਉੱਤੇ ਬਣਨ ਕਾਰਨ ਪੁਰਾਣੇ ਨਿਕਾਸ ਰਸਤੇ ਬੰਦ ਹੋ ਗਏ ਸਨ। ਇਸ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਡੇਰਾਬੱਸੀ ਅਤੇ ਮੋਹਾਲੀ ਹਲਕਿਆਂ ਦੇ ਵਿੱਚ ਇਹ ਸਥਿਤੀ ਦੇਖਣ ਨੂੰ ਮਿਲੀ। ਮੋਹਾਲੀ ਲੁਧਿਆਣਾ ਰੋਡ ਦੇ ਉੱਤੇ ਬਲੌਂਗੀ ਦੇ ਨੇੜੇ ਹਾਲਾਤ ਅਜਿਹੀ ਹੈ ਕਿ ਸਾਰਾ ਪਾਣੀ ਫਲਾਈਓਵਰ ਦੇ ਹੇਠਾਂ ਸੜਕ ਉੱਤੇ ਇਕੱਠਾ ਹੋ ਜਾਂਦਾ ਹੈ ਅਤੇ ਨਾਲੀ ਦਾ ਰੂਪ ਲੈ ਲੈਂਦਾ ਹੈ। ਜਲੰਧਰ ਅਤੇ ਹੋਰ ਇਲਾਕਿਆਂ ਦੇ ਵਿੱਚ ਵੀ ਅਜਿਹੀ ਸਮੱਸਿਆ ਦਾ ਲੋਕ ਸਾਹਮਣਾ ਕਰ ਰਹੇ ਨੇ।
ਜਿਸ ਵੇਲੇ ਸਮੱਸਿਆ ਖੜੀ ਹੋਈ ਸੀ ਤਾਂ ਉਸ ਵੇਲੇ ਕਈ ਥਾਵਾਂ ਦੇ ਉੱਤੇ ਸੁਧਾਰ ਲਈ ਕੰਮ ਵੀ ਸ਼ੁਰੂ ਕੀਤਾ ਗਿਆ ਸੀ। ਕਈ ਥਾਵਾਂ ਦੇ ਉੱਤੇ ਤਾਂ ਨਿਕਾਸੀ ਦਾ ਢੁਕਵਾਂ ਪ੍ਰਬੰਧ ਹੀ ਨਹੀਂ ਕੀਤਾ ਗਿਆ। ਬਿਊਰੋ ਰਿਪੋਰਟ, Rozana Spokesman. ਤਾਂ ਵੱਡੀ ਸਮੱਸਿਆ ਹੈਗੀ ਹੈ। ਸਕਰੀਨ ਦੇ ਉੱਤੇ ਜਿਹੜੇ ਤੁਸੀਂ ਨੰਬਰ ਦੇਖੋਗੇ, ਉਸ ਉੱਤੇ ਕਾਲ ਕਰਕੇ ਤੁਸੀਂ ਵੀ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਇਹ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਪਾਣੀ ਦੇ ਨਿਕਾਸੀ ਦੀ ਮੁਸ਼ਕਲ ਆ ਰਹੀ ਹੈ, ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿ ਗੰਦੇ ਪਾਣੀ ਦੇ ਵਿੱਚ ਤੁਹਾਨੂੰ ਵੀ ਲੰਘਣਾ ਪੈ ਰਿਹਾ ਹੈ? ਕਿਉਂਕਿ ਹਾਲਾਂਕਿ ਮਸਲਾ ਬੇਸ਼ੱਕ ਇਹ ਹਾਈਵੇ ਦਾ ਹੈ, ਪਰ ਇਹ ਮਸਲਾ ਜਿਹੜਾ ਹੈਗਾ ਉਹ ਹਾਈਵੇ ਦੇ ਨਾਲ ਨਾਲ ਆਮ ਲੋਕਾਂ ਦੀ ਸੁਸਾਇਟੀਆਂ ਦੇ ਵਿੱਚ ਵੀ ਇਸ ਨਾਲ ਵੱਡੀ ਮੁਸ਼ਕਲ ਜਿਹੜੀ ਹੈ ਉਹ ਖੜੀ ਹੋ ਰਹੀ ਹੈ, ਕਿਉਂਕਿ ਪਾਣੀ ਨੂੰ ਨਿਕਲਣ ਨੂੰ ਰਾਹ ਨਹੀਂ ਲੱਭ ਰਿਹਾ। ਇਸ ਕਰਕੇ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਉੱਥੇ ਲੋਕਾਂ ਲਈ ਮੁਸ਼ਕਲ ਖੜੀ ਹੁੰਦੀ ਹੈ। ਸਾਡੇ ਨਾਲ ਇਸ ਵੇਲੇ ਫੋਨ ਕਾਲਰ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ, ਇਹ ਵੀ ਦੱਸ ਦਿਓ ਕਿੱਥੋਂ ਬੋਲ ਰਹੇ ਹੋ ਜੀ।
ਸਤਿ ਸ਼੍ਰੀ ਅਕਾਲ, ਰਣਜੀਤ ਸਿੰਘ ਗੱਲ ਕਰ ਰਿਹਾ ਤਰਨਤਾਰਨ ਸਾਹਿਬ।
ਜੀ ਰਣਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਉੱਤੇ?
ਅੱਜ ਦੇ ਵਿਸ਼ੇ ਤੇ ਸਿੱਧੀ ਜੀ ਇਹ ਤਾਂ ਕਹਾਣੀ ਹੈ ਕਿ ਜਿਵੇਂ ਅੰਮ੍ਰਿਤਸਰ ਹੋ ਗਿਆ ਜਾਂ ਫਿਰ ਆਪਾਂ ਕਹਿ ਲਈਏ ਫਿਰੋਜ਼ਪੁਰ ਹੋ ਗਿਆ, ਜਿਹੜੇ ਇਲਾਕੇ ਜਿਹੜੇ ਇਸ ਵਕਤ ਹੜ੍ਹ ਪ੍ਰਭਾਵਿਤ ਨੇ, ਤੇ ਇਹਦੇ ਵਿੱਚ ਹਾਈਵੇ ਜਿਹੜਾ ਵੱਡਾ ਰੋਲ ਅਦਾ ਕਰਦੇ ਆ। ਦੇਖੋ, ਹੁਣ ਮੈਂ ਇੱਕ ਕਾਲਜ ਦੇ ਵਿੱਚ ਮੰਨ ਲਓ ਪੜ੍ਹਾ ਰਿਹਾ, ਮੈਂ ਪ੍ਰੋਫੈਸਰ ਹਾਂ। ਜੋ ਮੇਰੀ ਸਮਝ ਕਹਿੰਦੀ ਆ, ਉਹਦੇ ਮੁਤਾਬਕ ਜਿਹੜੇ Punjab ਦੇ ਅੰਦਰ ਇਸ ਵੇਲੇ ਹਾਈਵੇ ਆ ਨਾ, ਉਹਨਾਂ ਦੀ ਹਾਲਤ ਚਰਚਾ ਦੇ ਵਿੱਚ ਪਤਾ ਕਿਉਂ ਆ? ਕਿਉਂਕਿ ਹੜ੍ਹਾਂ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ। ਤੁਸੀਂ ਹਾਈਵੇ ਬਣਾਤੇ, ਵੱਡੇ ਵੱਡੇ ਬਣਾਤੇ। ਪਹਿਲਾਂ ਕੀ ਹੁੰਦਾ ਸੀਗਾ, ਉਹ ਜਿਹੜੀ ਸਰਕਾਰ ਨਾਲ ਨਾਲ ਨਾਲੇ ਬਣਾਉਂਦੀ ਸੀ, ਨਾਲ ਨਾਲ ਜਿਹੜੀ ਆ ਉਹ ਛੋਟੇ ਛੋਟੇ ਸੂਏ ਹੁੰਦੇ ਸੀ, ਜਿਹਦੇ ਕਰਕੇ ਇਹ ਸਮੱਸਿਆ ਜ਼ਿਆਦਾ ਨਹੀਂ ਸੀ ਪੇਸ਼ ਆਉਂਦੀ। ਹੁਣ ਜਿਹੜੇ ਹਾਈਵੇ ਬਣ ਗਏ ਆ ਵੱਡੇ ਵੱਡੇ, ਇੱਕ ਤਾਂ ਰੁੱਖਾਂ ਦੀ ਕਟਾਈ ਹੋ ਗਈ, ਦੂਸਰਾ ਇਹਨਾਂ ਹਾਈਵੇ ਦੇ ਉੱਪਰ ਕੋਈ ਪਾਣੀ ਦੇ ਨਿਕਾਸ ਦਾ ਪ੍ਰਬੰਧ ਨਹੀਂ ਹੈਗਾ। ਵਿੱਚ ਵੱਡੇ ਵੱਡੇ ਡਿਵਾਈਡਰ ਬਣ ਗਏ ਤੇ ਪਰ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੋਈ ਨਹੀਂ। ਇੱਥੇ ਤਾਂ ਮੀਂਹ ਪੈ ਜੇ ਤਾਂ ਇਹਨਾਂ ਦੀਆਂ ਸੜਕਾਂ ਦੇ ਉੱਪਰ ਜਿਹੜਾ ਹਾਈਵੇ ਦੇ ਉੱਪਰ ਪਾਣੀ ਖੜਾ ਹੋ ਜਾਂਦਾ। ਜਿੰਨੀ ਦੇਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੁੰਦੇ ਆ, ਉਹਨਾਂ ਦੇ ਵਿੱਚ ਹਾਈਵੇ ਦੇ ਉੱਪਰ ਵੀ ਜਿਹੜਾ ਪਾਣੀ ਦਾ ਨਿਕਾਸ ਪ੍ਰੋਪਰ ਨਹੀਂ ਨਾ ਹੁੰਦਾ, ਉਹਦੇ ਕਰਕੇ ਫਿਰ ਇਹ ਵੱਡੀ ਸਮੱਸਿਆ ਸਾਹਮਣੇ ਆਉਂਦੀ ਹੈ। ਇੱਕ ਤਾਂ ਹਾਈਵੇ ਟੁੱਟਦੇ ਤੇ ਫਿਰ ਜਿਹੜੇ ਜ਼ਮੀਨ ਤੇ ਜਿਹੜਾ ਸਾਈਡਾਂ ਤੇ ਝੋਨਾ ਜਾਂ ਕਿਸਾਨਾਂ ਦੀ ਫਸਲ ਹੁੰਦੀ ਹੈ ਜਾਂ ਪਿੰਡ ਹੁੰਦੇ ਆ, ਉਹਨਾਂ ਵੱਲ ਨੂੰ ਪਾਣੀ ਦਾ ਬਹਾਵ ਜਿਹੜਾ ਹੋ ਜਾਂਦਾ, ਜਿਹਦੇ ਕਰਕੇ ਫਿਰ ਪਿੰਡਾਂ ਦੇ ਪਿੰਡ ਜਿਹੜੇ ਆ ਡੁੱਬ ਜਾਂਦੇ ਆ।
ਜੀ।
ਜਦੋਂ ਪਹਿਲਾਂ ਹਾਈਵੇ ਨਹੀਂ ਸੀ ਹੁੰਦੇ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਹੜ੍ਹਾਂ ਦਾ ਪਾਣੀ ਜੇ ਆਉਂਦਾ ਸੀ ਤੇ ਇਹਨਾਂ ਹਾਈਵੇ ਦੇ ਰਾਹੀਂ ਸੜਕਾਂ ਜਿਹੜੀਆਂ ਵੱਡੇ ਲੈਵਲ ਦੀਆਂ ਸੀਗੀਆਂ, ਵੱਡੇ ਸ਼ਹਿਰਾਂ ਨੂੰ ਜਾਂਦੀਆਂ ਸੀ, ਉਹਨਾਂ ਦੇ ਰਾਹੀਂ ਜਿਹੜਾ ਉਹ ਦੂਰ ਗੁਜ਼ਰ ਜਾਂਦਾ ਸੀ। ਪਰ ਜੇਕਰ ਹੁਣ ਗੱਲ ਕਰੀਏ, ਜਿਵੇਂ ਇੱਕ ਰਿਪੋਰਟ ਛਪੀ ਸੀ ਪਿੱਛੇ ਜਿਹੇ ਟ੍ਰਿਬਿਊਨ ਦੇ ਵਿੱਚ ਵੀ ਜਦੋਂ ਹਾਈਵੇ ਬਣਾਏ ਜਾਂਦੇ ਆ ਤਾਂ ਪਾਣੀ ਦੇ ਕੁਦਰਤੀ ਰਸਤੇ ਨੂੰ ਧਿਆਨ ਵਿੱਚ ਜਿਹੜਾ ਉਹ ਨਹੀਂ ਰੱਖਿਆ ਜਾਂਦਾ, ਵੀ ਜਿਹੜੇ ਰਸਤੇ ਰਾਹੀਂ ਪਾਣੀ ਕੁਦਰਤੀ ਤਰੀਕੇ ਦੇ ਨਾਲ ਇਹਨਾਂ ਨੂੰ ਕ੍ਰਾਸ ਕਰੇ, ਉਸ ਚੀਜ਼ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਜਾਂਦਾ। ਪਰ ਅਕਸਰ ਨਵੇਂ ਜਿਹੜੇ ਰਸਤੇ ਹੁੰਦੇ ਆ ਤਿਆਰ ਕਰਨ ਸਮੇਂ ਨਿਕਾਸੀ ਦੀਆਂ ਬਣਾਈਆਂ ਗਈਆਂ ਪੁਲੀਆਂ ਜਾਂ ਅੰਡਰਪਾਸ ਜਿਹੜੇ ਹੁੰਦੇ ਆ, ਉਹ ਮੁਕੰਮਲ ਹੀ ਨਹੀਂ ਹੁੰਦੀਆਂ। ਉਹ ਬਣੀਆਂ ਰਹਿੰਦੀਆਂ, ਸਿਰਫ ਕਾਗਜ਼ਾਂ ਦੇ ਵਿੱਚ ਹੀ ਮੁਕੰਮਲ ਹੋ ਜਾਂਦੀਆਂ, ਅਸਲ 'ਚ ਮੁਕੰਮਲ ਹੁੰਦੀਆਂ ਹੀ ਨਹੀਂ ਜਿੱਧਰੋਂ ਪਾਣੀ ਨੇ ਗੁਜ਼ਰਨਾ ਹੁੰਦਾ। ਉਹ ਫਿਰ ਕਈ ਵਾਰ ਜਿਹੜੀਆਂ ਠੇਕੇਦਾਰੀਆਂ ਵਿੱਚ ਘਾਟੇ ਕਾਰਨ ਨਿਯਮਾਂ ਦੀ ਉਲੰਘਣਾ ਜਿਹੜੀ ਹੁੰਦੀ ਆ, ਉਹ ਪੁਲੀਆਂ ਦੀ ਜਿਹੜੀ ਆ ਉਹ ਘੱਟ ਚੌੜਾਈ ਜਿਹੜੀ ਰੱਖੀ ਜਾਂਦੀ ਆ। ਅੱਜ ਵੀ ਤੁਸੀਂ ਪਿੰਡਾਂ ਵਿੱਚ ਆ ਜਾਓ ਨਾ, ਮੰਡ ਏਰੀਆ ਦੇ ਵਿੱਚ ਜਿਹੜੀਆਂ ਪੁਲੀਆਂ ਨੇ ਉਹ ਬਹੁਤ ਜ਼ਿਆਦੀਆਂ ਚੌੜੀਆਂ ਨੇ, ਉਹ ਬਹੁਤ ਜ਼ਿਆਦਾ ਘੱਟ ਚੌੜੀਆਂ ਨੇ, ਜਿਹਦੇ ਕਰਕੇ ਉਹਦੇ ਵਿੱਚੋਂ ਪਾਣੀ ਦਾ ਨਿਕਾਸ ਹੋ ਹੀ ਨਹੀਂ ਸਕਦਾ। ਜਦੋਂ ਜ਼ਿਆਦਾ ਪਾਣੀ ਉਹਦੇ ਵਿੱਚ ਇੱਕਦਮ ਪ੍ਰੈਸ਼ਰ ਨਾ ਆਊਗਾ ਤਾਂ ਫਿਰ ਤਾਂ ਨੈਚੁਰਲੀ ਗੱਲ ਆ ਵੀ ਉਸ ਚੀਜ਼ ਨੇ ਟੁੱਟਣਾ ਹੀ ਹੈ ਨਾ। ਉਹ ਟੁੱਟ ਕੇ ਜਾਣਾ ਕਿੱਧਰ ਨੂੰ? ਪੁਲੀਆਂ ਨੇ ਪਿੰਡਾਂ ਵੱਲ ਨੂੰ, ਕਿਉਂਕਿ ਪਿੰਡਾਂ ਦਾ ਜਿਹੜਾ ਪਾਣੀ ਆ, ਹੁਣ ਜਿਹੜੇ ਛੋਟੇ ਮੋਟੇ ਸੂਏ ਆ, ਪਿੰਡਾਂ ਦਾ ਫਾਲਤੂ ਪਾਣੀ ਜਿਹੜਾ ਉਹਨਾਂ ਦੇ ਵਿੱਚ ਆ ਕੇ ਡਿੱਗਦਾ, ਤੇ ਜਦੋਂ ਸੂਏ ਟੁੱਟਣਗੇ, ਹਾਈਵੇ ਦੇ ਨਿਕਾਸ ਨਹੀਂ ਹੋਊਗਾ, ਤਾਂ ਉਹ ਪਾਣੀ ਨੇ ਪਿੰਡਾਂ ਦੇ ਵਿੱਚ ਹੀ ਵੜਨਾ ਨਾ। ਫਸਲਾਂ ਦਾ ਨੁਕਸਾਨ ਤਾਂ ਚਲੋ ਸ਼ੁਰੂ ਤੋਂ ਹੁੰਦਾ ਆ, ਪਰ ਪਿੰਡਾਂ ਦਾ ਨੁਕਸਾਨ ਇੰਨਾ ਨਹੀਂ ਸੀ ਹੁੰਦਾ ਹੁੰਦਾ ਜਿੰਨਾ ਹੁਣ ਜਿਹੜਾ ਹੋਣ ਲੱਗ ਪਿਆ। ਔਰ ਸਭ ਤੋਂ ਵੱਡੀ ਗੱਲ ਵੀ ਜਿਵੇਂ ਹੁਣ ਇਸ ਸਾਲ ਵੀ Punjab ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਹੜ੍ਹ ਜਿਹੜੇ ਆਏ ਆ, ਸਮੱਸਿਆ ਜਿਹੜੀ ਉਹ ਸਾਹਮਣੇ ਆ ਰਹੀ ਹੈ, ਜਿੱਥੇ ਹਾਈਵੇ ਪਾਣੀ ਅਤੇ ਜਿਹੜੇ ਪਾਣੀ ਵਾਸਤੇ ਲਈ ਵੱਡਾ ਅੜਿੱਕਾ ਬਣਦੇ ਨੇ। ਇਸੇ ਕਰਕੇ ਕਈ ਪਿੰਡ ਜਿਹੜੇ ਇਹਦੇ ਵਿੱਚ ਘਿਰ ਗਏ ਆ ਔਰ ਖੇਤਾਂ ਵਿੱਚ ਖੜੀ ਫਸਲ ਜਿਹੜੀ ਉਹ ਕਿਸਾਨਾਂ ਦੀ ਬਰਬਾਦ ਹੋ ਗਈ। ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਫਿਰੋਜ਼ਪੁਰ ਦੇ ਖੇਤਰਾਂ ਦੇ ਵਿੱਚ ਇਸ ਵਕਤ ਹੜ੍ਹਾਂ ਦੀ ਪੂਰੀ ਜਿਹੜੀ ਹੈ ਉਹ ਮਾਰ ਦੇ ਹੇਠ ਨੇ। ਔਰ ਲੋਕਾਂ ਨੇ ਵੀ ਇਹ ਖੁੱਲ੍ਹ ਕੇ ਜਿਹੜਾ ਹਾਈਵੇ ਅਥਾਰਟੀ ਦੇ ਉੱਤੇ ਦੋਸ਼ ਲਾਇਆ ਕਿ ਜਦੋਂ ਪਾਣੀ ਜਿਹੜਾ ਹੜ੍ਹਾਂ ਦਾ ਪਾਣੀ, ਮੰਨ ਲਓ ਕੋਈ ਦਰਿਆ ਟੁੱਟਦਾ ਜਾਂ ਬੰਨ੍ਹ ਟੁੱਟਦਾ, ਤਾਂ ਉਹ ਇਹਨਾਂ ਦਾ ਹਾਈਵੇ ਦੇ ਵਿੱਚੋਂ ਲੰਘਣਾ ਜਿਹੜਾ ਲਾਜ਼ਮੀ ਹੁੰਦਾ। ਜੇ ਹਾਈਵੇ ਦੇ ਵਿੱਚ ਪਾਣੀ ਦੀ ਨਿਕਾਸੀ, ਪੁਲੀਆਂ ਬਣੀਆਂ ਹੋਣ ਥੱਲਿਓਂ ਦੀ, ਤਾਂ ਬੜੀ ਆਸਾਨੀ ਦੇ ਨਾਲ ਪਾਣੀ ਜਿਹੜਾ ਗੁਜ਼ਰ ਜਾਂਦਾ ਔਰ ਇੰਨਾ ਕੇਵਲ ਮੈਦਾਨੀ ਜਾਂ ਫਸਲੀ ਨੁਕਸਾਨ ਹੀ ਹੁੰਦਾ। ਪਰ ਜਿਵੇਂ ਹੁਣ ਪਿੰਡਾਂ ਦੇ ਵਿੱਚ ਪਾਣੀ ਪਹੁੰਚਣ ਲੱਗ ਪਿਆ, 4-4, 5-5 ਦਿਨ, 10-10 ਦਿਨ ਪਾਣੀ ਪਹਿਲਾਂ ਨਿਕਲਣਾ ਨਹੀਂ, ਜਦੋਂ ਨਿਕਲਣਾ ਤੇ ਫਿਰ 2-2, 3-3 ਮਹੀਨੇ ਉਹ ਪਾਣੀ ਦੀ ਮਾਰ ਵੀ ਨਹੀਂ ਨਾ ਜਾਣੀ। ਉਹਦੇ ਨਾਲ ਕਈ ਬਿਮਾਰੀਆਂ, ਕਈ ਪਸ਼ੂ ਮਰ ਜਾਣੇ ਵਿੱਚ, ਕਈਆਂ ਬਿਮਾਰੀਆਂ ਪਿੰਡਾਂ ਦੇ ਵਿੱਚ ਫੈਲ ਜਾਂਦੀਆਂ। ਔਰ ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਉਹ ਸਰਕਾਰ ਦੇ ਕੋਲ ਜਿਹੜੀ ਮੰਗ ਰੱਖੀ ਵੀ ਜਦੋਂ ਹਾਈਵੇ ਬਣਾਉਣਾ ਸ਼ੁਰੂ ਕਰਦੇ ਜੋ, ਉਹ ਕਮ ਸੇ ਕਮ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਸ਼ਹਿਰਾਂ ਵਿੱਚ ਹੀ ਤੁਸੀਂ ਦੇਖ ਲਓ, ਪੁਲਾਂ ਦੇ ਉੱਪਰ, ਅੰਮ੍ਰਿਤਸਰ ਚਲ ਜਾਓ ਤੁਸੀਂ, ਅੰਮ੍ਰਿਤਸਰ ਤੁਸੀਂ ਜਦੋਂ ਦਰਬਾਰ ਸਾਹਿਬ ਦੇ ਰਸਤੇ ਤੇ ਪੁਲ ਜਾਂਦਾ, ਜਿਹੜਾ ਵੱਡਾ ਪੁਲ ਬਣਾਇਆ, ਉਹਦੇ ਉੱਤੇ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ। ਉਹ ਪੁਲ ਪਾਣੀ ਦਾ ਪ੍ਰਬੰਧ ਹੀ ਨਹੀਂ ਹੈਗਾ। ਜੇ ਪੁਲਾਂ ਉੱਤੇ ਨਹੀਂ ਹੈਗਾ ਤਾਂ ਹਾਈਵੇ ਉੱਤੇ ਕਿੱਥੋਂ ਹੈਗਾ? ਹਾਈਵੇ ਉੱਤੇ ਤਾਂ ਹੈ ਹੀ ਨਹੀਂ। ਸਰਕਾਰੀ ਅਧਿਕਾਰੀ ਜਿਹੜੇ ਕਹਿੰਦੇ, ਉਹ ਕਹਿ ਦਿੰਦੇ ਆ ਕਿ ਪਾਣੀ ਦੇ ਨਿਕਾਸੀ ਦੇ ਵਿੱਚ ਜਿਹੜੇ ਹਾਈਵੇ ਔਰ ਰੁਕਾਵਟ ਬਣੇ ਆ, ਉਸ ਦੀ ਜਾਂਚ ਵੀ ਜਿਹੜੀ ਆ ਉਹ ਜਿਹੜੀ ਆ ਕਰਾਂਗੇ, ਪਰ ਜਾਂਚ ਹੁੰਦੀ ਨਹੀਂ, ਕਿਉਂਕਿ ਜਿੰਨਾ ਠੇਕੇਦਾਰ ਹਾਈਵੇ ਬਣਾਏ ਹੁੰਦੇ ਆ, ਕਿਤੇ ਨਾ ਕਿਤੇ ਸਰਕਾਰੀ ਜਿਹੜੇ ਤੰਤਰ ਮੰਤਰ ਨੇ ਜਾਂ ਮੰਤਰੀਆਂ ਦੇ ਰਿਸ਼ਤੇਦਾਰ ਹੁੰਦੇ ਆ। ਜਿੰਨੀ ਦੇਰ ਹਾਈਵੇ ਤੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਪ੍ਰੋਪਰ ਨਹੀਂ ਹੁੰਦਾ, ਪੁਲੀਆਂ ਜਾਂ ਜਿਹੜੀਆਂ ਖਾਲਾਂ, ਜਿਹੜੇ ਨਾਲੇ ਜਿਹੜੇ ਸਰਕਾਰੀ ਤੌਰ ਤੇ ਬਣਾਏ ਜਾਂਦੇ ਆ, ਬਣਾਏ ਸਵਾਹ ਜਾਂਦੇ ਨੇ, ਸਿਰਫ ਕਾਗਜ਼ਾਂ ਵਿੱਚ ਵਿਖਾਏ ਜਾਂਦੇ ਆ, ਉਨੀ ਦੇਰ ਇਹ ਪਿੰਡਾਂ ਦੇ ਡੁੱਬਣ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਜਾਰੀ ਰਹਿਣਾ। ਕਿਉਂਕਿ ਜਿਹੜੇ ਹਾਈਵੇ ਨੇ ਉਹਨਾਂ ਦੇ ਕੋਲ ਛੋਟੇ ਛੋਟੇ ਪਿੰਡ ਨੇ, ਜਿੱਥੇ ਕੋਈ ਹਾਈਵੇ ਦਾ ਕਿਤੇ ਬੱਸ ਸਟੈਂਡ ਤਾਂ ਉੱਥੇ ਬਣਿਆ ਨਹੀਂ ਹੁੰਦਾ ਕਿ ਪੁਲ ਵਾਸਤੇ ਕੋਈ ਬੱਸ ਸਟੈਂਡ ਬਣ ਜੇ, ਔਰ ਪੁੱਠਾ ਕੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਹੁੰਦਾ, ਫਿਰ ਉਹਨਾਂ ਪਿੰਡਾਂ ਨੇ ਡੁੱਬਣਾ ਹੀ ਹੈ ਜੀ। ਕਿੱਦਾਂ ਪਿੰਡ ਬਚਾ ਲਓਗੇ ਤੁਸੀਂ ਉਹ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ ਹੈ। ਤਾਂ ਟੀਮ ਨੂੰ ਗੁਜ਼ਾਰਿਸ਼ ਹੈ ਕਿ ਸਕਰੀਨ ਦੇ ਉੱਤੇ ਨੰਬਰ ਜਿਹੜੇ ਨੇ ਉਹ ਜ਼ਰੂਰ ਚਲਾ ਦਿੱਤੇ ਜਾਣ, ਤਾਂ ਜੋ ਜਿਹੜੇ ਦਰਸ਼ਕ ਹੈਗੇ ਨੇ ਉਹਨਾਂ ਨੰਬਰਾਂ ਦੇ ਉੱਤੇ ਕਾਲ ਜਿਹੜੀ ਹੈ ਉਹ ਜ਼ਰੂਰ ਕਰ ਸਕਣ। ਤਾਂ ਦੱਸ ਦਈਏ ਕਿ Punjab ਦਾ ਇਹ ਗੰਭੀਰ ਮਸਲਾ ਹੈ। Punjab ਦੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਹਾਲ ਇਹੋ ਜਿਹਾ ਹੈਗਾ ਕਿ ਮੀਂਹ ਜੇ ਹੁਣ ਪਿਆ ਹੈ ਤਾਂ ਇਹ ਪਾਣੀ ਕਈ ਕਈ ਮਹੀਨੇ ਜਿਹੜਾ ਉਹ ਖੜਾ ਰਹਿੰਦਾ ਹੈ ਔਰ ਲੋਕਾਂ ਨੂੰ ਕਈ ਵਾਰ ਗੰਦੇ ਪਾਣੀ ਦੇ ਵਿੱਚੋਂ ਵੀ ਨਿਕਲਣਾ ਪੈਂਦਾ ਹੈ। ਔਰ ਹੁਣ ਜੋ ਹਾਈਵੇ ਕੱਟੇ ਜਾ ਰਹੇ ਨੇ Punjab ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਹਾਈਵੇ ਬਣੇ। 2023 ਦੀ ਗੱਲ ਕਰੀਏ ਤਾਂ 23 ਦੇ ਵਿੱਚ ਸਾਹਮਣੇ ਆਇਆ ਸੀ ਕਿ ਵੱਡੀ ਗਿਣਤੀ ਦੇ ਵਿੱਚ ਹਾਈਵੇ ਬਣੇ ਨੇ, ਜਿਸ ਕਰਕੇ ਪਾਣੀ ਦੀ ਨਿਕਾਸੀ ਦੀ ਇੱਕ ਵੱਡੀ ਸਮੱਸਿਆ ਜਿਹੜੀ ਹੈ ਉਹ ਖੜੀ ਹੋ ਗਈ ਸੀ ਔਰ ਪਾਣੀ ਨਿਕਲਣ ਨਾ ਕਰਕੇ ਗੰਦਾ ਪਾਣੀ ਜਿਹੜਾ ਉਹ ਵੀ ਖੜਾ ਹੋਣਾ ਸੜਕਾਂ ਦੇ ਉੱਤੇ ਹੋ ਗਿਆ ਸੀਗਾ। ਹੁਣ ਇਸ ਮਾਮਲੇ ਦੇ ਵਿੱਚ ਸੰਬੰਧਿਤ ਅਥਾਰਟੀ ਨੂੰ ਤਲਬ ਕੀਤਾ ਗਿਆ ਔਰ ਉਹਨਾਂ ਤੋਂ ਜਵਾਬ ਤਲਬੀ ਵੀ ਕੀਤੀ ਜਾ ਰਹੀ ਹੈ ਕਿ ਆਖਰ ਇਹ ਪਾਣੀ ਦੀ ਮੁਸ਼ਕਲ ਕਿਉਂ ਖੜੀ ਹੋਈ ਹੈ। ਸੰਸਦੀ ਕਮੇਟੀ ਦੇ ਵੱਲੋਂ National Highway Authority of India ਦੇ ਅਧਿਕਾਰੀਆਂ ਨੂੰ ਤਲਬ ਜੋ ਹੈ ਉਹ ਕਰ ਲਿੱਤਾ ਗਿਆ। ਤਾਂ Punjab ਦੇ ਹਾਈਵੇ ਪਾਣੀ ਦੇ ਰਾਹ ਦੇ ਵਿੱਚ ਵੱਡਾ ਅੜਿੱਕਾ ਜੋ ਨੇ ਉਹ ਜ਼ਰੂਰ ਬਣ ਗਏ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਨਿਕਾਸੀ ਦੀ ਵੱਡੀ ਦਿੱਕਤ ਜੋ ਹੈ ਉਹ ਜ਼ਰੂਰ ਸਾਹਮਣੇ ਆਈ ਹੈ। ਟੀਮ ਨੂੰ ਗੁਜ਼ਾਰਿਸ਼ ਹੈ ਕਿ ਸਕਰੀਨ ਦੇ ਉੱਤੇ ਨੰਬਰ ਜਿਹੜੇ ਨੇ ਜ਼ਰੂਰ ਚਲਾ ਦਿੱਤੇ ਜਾਣ ਤਾਂ ਜੋ ਲੋਕ ਉਹਨਾਂ ਨੂੰ ਦੇਖ ਕੇ ਕਾਲ ਕਰ ਲੈਣ। ਤਾਂ Punjab ਦੇ ਹਾਈਵੇ ਪਾਣੀ ਦੇ ਰਾਹ ਦੇ ਵਿੱਚ ਅੜਿੱਕਾ ਬਣੇ ਹੋਏ ਨੇ। ਖਰਾਬੀ ਕਰਕੇ ਅਸੀਂ ਅੱਜ ਸਕਰੀਨ ਦੇ ਉੱਤੇ ਨੰਬਰ ਜਿਹੜੇ ਨੇ ਉਹ ਤੁਹਾਨੂੰ ਨਹੀਂ ਅਸੀਂ ਦਿਖਾ ਪਾ ਰਹੇ, ਪਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਨੰਬਰ ਤੁਸੀਂ ਨੋਟ ਕਰ ਲਿਓ, 0172 50 13 426, ਇਸ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਤਾਂ 0172 46 34 590 ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਸਾਡੇ ਨਾਲ ਇਸ ਵੇਲੇ ਫੋਨ ਕਾਲਰ ਜੁੜ ਚੁੱਕੇ ਨੇ। ਆਪਣਾ ਨਾਮ ਜ਼ਰੂਰ ਦੱਸ ਦਿਓ ਤੇ ਵੀ ਦੱਸ ਦਿਓ ਕਿੱਥੋਂ ਗੱਲ ਕਰ ਰਹੇ ਹੋ ਜੀ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ, ਇਹ ਵੀ ਦੱਸ ਦਿਓ ਕਿੱਥੋਂ ਗੱਲ ਕਰ ਰਹੇ ਹੋ ਜੀ।
हेलो।
ਹਾਂਜੀ ਹਾਂਜੀ।
सर, मैं Praveen Kumar, Sunny urban welfare association का जनरल सेक्रेटरी हूँ और मैं सनी अर्बन सोसाइटी औजला खरड़ से बोल रहा हूँ।
जी जी, प्रवीण जी खरड़ से आप बोल रहे हैं। जो पानी की समस्या है, ये संसदीय कमेटी ने National Highway Authority of India के अधिकारियों को तलब किया है कि जब से ये नेशनल हाईवे बने हैं उसके बाद पानी की बहुत सारी समस्या खड़ी हो गई है। आपके इलाके में पानी की समस्या है या आपका इलाका ठीक है?
जी सर, हमारे इलाके में पानी की बहुत ज़्यादा समस्या है सर। बरसात हो, सर्दी हो, गर्मी हो, उसमें भी पानी की समस्या बहुत ज़्यादा है सर। और जगह जगह गड्ढे हैं सर, उनमें चलना भी बड़ा मुश्किल हो रहा है। और जगह जगह आप अमायरा ग्रीन के बैक साइड वाला पूरा एरिया है जो उसमें सन्नी अर्बन, हनी अर्बन, उसमें भोकड़ी पिंड आ गया सर, उसमें और भी काफ़ी कॉलोनीज हैं जिनमें कि 12 महीने पानी खड़ा रहता है सर।
जी जी
तो बहुत ज़्यादा समस्या है सर। और सीवरेज की भी बहुत ज़्यादा समस्या है सर। सीवरेज की कनेक्टिविटी भी हमारी सोसाइटियों में कनेक्ट नहीं की गई है सर।
जी जी, जिन इलाकों का आपने नाम लिया है ये तो बिल्कुल हाईवे के साथ पड़ते हैं।
सर बिल्कुल हाईवे के साथ में ही लगते हैं।
तो
इवन की बल्कि जो अमायरा ग्रीन की कॉलोनी है, जो फ्लैट्स हैं, उनकी तरफ भी जाते हैं सर। हम डेली ड्यूटी पे जाते हैं मोहाली, चंडीगढ़, तो सुबह शाम हमें सर पानी की समस्या से बड़ा जूझना पड़ता है, क्योंकि जगह जगह गड्ढे पड़े हैं और जगह जगह पानी खड़ा है सर।
जी जी
उसमें चलना, पैदल चलने वाले लोगों के लिए बहुत बड़ी समस्या है सर।
जी। प्रवीण जी, ये समस्या जो है हाईवे के पानी की वजह से आई है या वैसे सीवरेज की समस्या ही आपके एरिया में है?
सर हाईवे के पानी से भी है और वैसे भी है सर, क्योंकि जल की निकासी की जो सुविधा है वो कहीं पे भी प्रशासन ने करके नहीं रखी है सर।
आपने अपने एरिया के जो काउंसलर या एमएलए हैं, कभी उनके पास शिकायत नहीं की इसको लेकर?
सर उनके पास भी हमने शिकायत की थी, एमसी में भी शिकायत की थी और एसडीएम कार्यालय को भी हमने सर एक कंप्लेंट एप्लीकेशन दी थी सर। तो आज दिन तक इन समस्याओं का कोई समाधान नहीं हो पाया सर और पूरा इलाका सर बड़ी समस्याओं से जूझ रहा है।
जी
प्रशासन की तरफ से कोई सुनवाई नहीं की जा रही है सर।
जी जी जी। आपने बताया कि आप जो खरड़ के एरिया में रहते हैं, ये आप कितने समय से इस एरिया में रह रहे हैं और क्या कारण है कि अभी तक यहाँ पे सीवरेज सिस्टम नहीं डल सका है?
सर क्या है कि इसमें प्रशासन की सबसे बड़ी लापरवाही है सर। प्रशासन के अधिकारी बात को सुनते नहीं है सर और ना ही मौके का जायजा करते हैं सर। जगह जगह आप देख सकते हैं, जगह जगह बिल्डरों का कब्जा है सर और बिल्डर अपनी मनमानी करते हैं सर। मैं अपनी सोसाइटियों की बात करूं सर, उनमें ना ही सीवरेज की कनेक्टिविटी है और ना ही जो बारिश का पानी है उसकी कनेक्टिविटी कहीं पे भी नहीं है और रोडों का भी नामो निशान नहीं है सर। 2-2 3-3 फीट तक गड्ढे पड़े हैं सर, बहुत बुरा हाल है सर।
जी जी जी। तो क्या सरकार से आप अपील करना चाहोगे अपने एरिया के लिए?
सर मेरी सरकार से यही अपील है कि जो भी हमारे इलाके की, मैं अपने इलाके की बात नहीं कर रहा हूँ, पूरे खरड़ की बात कर रहा हूँ कि जो भी सीवरेज की समस्या है, ड्रेनेज पानी की प्रॉब्लम की समस्या है और काफी समस्या है, इनको जल्द से जल्द सुना जाए और इनका समाधान किया जाए।
जी जी। आपके एमएलए का क्या नाम है यहाँ का?
हाँ जी
एमएलए आपके कौन है यहाँ से?
सर, हमारी एमएलए अनमोल गगन मान जी हैं।
जी जी जी। चलो, उम्मीद करते हैं कि आपकी आवाज़ उन तक पहुंच रही होगी, इस समस्या का वो हल जो है जल्द से जल्द करेंगे। शुक्रिया प्रवीण जी बात करने के लिए। ਤਾਂ ਦੱਸ ਦਈਏ ਕਿ ਤੁਸੀਂ ਸੁਣਿਆ ਕਿ ਖਰੜ ਦੇ ਇਲਾਕੇ ਦੇ ਵਿੱਚ ਕਾਫੀ ਵੱਡੀ ਸਮੱਸਿਆ ਇਹ ਜ਼ਰੂਰ ਹੈ, ਕਿਉਂਕਿ ਖਰੜ ਦੇ ਵਿੱਚ ਜਦੋਂ ਹਾਈਵੇ ਬਣਿਆ ਤੇ ਉਸ ਤੋਂ ਬਾਅਦ ਜੋ ਪਾਣੀ ਦੀ ਨਿਕਾਸੀ ਦਾ ਵੀ ਪ੍ਰਬੰਧ ਇੱਥੇ ਨਹੀਂ ਕੀਤਾ ਗਿਆ। ਇਹ ਪਾਣੀ ਜਿਹੜਾ ਸੁਸਾਇਟੀਆਂ ਦੇ ਵਿੱਚ ਚਲਾ ਜਾਂਦਾ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਕਰਕੇ ਇਸੇ ਤਰ੍ਹਾਂ ਜ਼ੀਰਕਪੁਰ ਦੀ ਗੱਲ ਕਰੀਏ, ਜ਼ੀਰਕਪੁਰ ਦੇ ਵਿੱਚ ਵੀ ਹਾਈਵੇ ਬਣਨ ਤੋਂ ਬਾਅਦ ਥੱਲੇ ਪਾਣੀ ਕਾਫੀ ਵੱਡੀ ਮਾਤਰਾ 'ਚ ਇਕੱਠਾ ਹੋ ਜਾਂਦਾ ਹੈ ਔਰ ਕਈ ਵਾਰ ਤਾਂ ਇੱਥੇ ਵਾਹਨ ਡੁੱਬੇ ਹੋਏ ਵੀ ਨਜ਼ਰ ਆਉਂਦੇ ਨੇ, ਤਾਂ ਟ੍ਰੈਫਿਕ ਜਾਮ ਹੋ ਜਾਂਦਾ ਹੈ ਔਰ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਇੱਥੇ ਵੀ ਕਰਨਾ ਪੈਂਦਾ ਹੈ। ਤਾਂ Punjab ਦਾ ਇਹ ਹਾਲ ਹੈ। ਹਾਈਵੇ ਬਣ ਰਹੇ ਨੇ ਤਾਂ ਸਾਨੂੰ ਡਿਵੈਲਪਮੈਂਟ ਨਜ਼ਰ ਆ ਰਹੀ ਹੈ, ਪਰ ਡਿਵੈਲਪਮੈਂਟ ਦੇ ਹੇਠਾਂ ਜੋ ਇੱਕ ਵੱਡੀ ਸਮੱਸਿਆ ਖੜੀ ਹੋ ਰਹੀ ਹੈ ਉਸ ਉੱਤੇ ਵੀ ਸਾਨੂੰ ਗੌਰ ਜਿਹੜਾ ਉਹ ਜ਼ਰੂਰ ਕਰਨਾ ਪਏਗਾ, ਕਿਉਂਕਿ ਖਰੜ ਦਾ ਜਿਹੜਾ ਏਰੀਆ ਹੈਗਾ, ਇਦਾਂ ਹੀ Punjab ਦੇ ਹੋਰ ਏਰੀਏ ਜਿੱਥੇ ਪਹਿਲਾਂ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਨਦੀਆਂ, ਛੋਟੇ-ਛੋਟੇ ਨਾਲੇ ਇਹ ਪਾਣੀ ਦੀ ਨਿਕਾਸੀ ਦਾ ਜ਼ਰੀਆ ਸੀਗੇ, ਪਰ ਹੁਣ ਜਦੋਂ ਡਿਵੈਲਪਮੈਂਟ ਹੋਣੀ ਸ਼ੁਰੂ ਹੋਈ ਹੈ, ਕਈ ਥਾਵਾਂ ਦੇ ਉੱਤੇ ਵੱਡੀਆਂ-ਵੱਡੀਆਂ ਬਿਲਡਿੰਗਾਂ ਖੜੀਆਂ ਕਰ ਦਿੱਤੀਆਂ ਗਈਆਂ, ਨਵੀਆਂ ਸੁਸਾਇਟੀਆਂ ਕੱਟ ਦਿੱਤੀਆਂ ਗਈਆਂ, ਉਸ ਤੋਂ ਬਾਅਦ ਇਹਨਾਂ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਜ਼ਰੂਰ ਹੋਈ ਹੈ। ਤਾਂ ਡਿਵੈਲਪਮੈਂਟ ਪ੍ਰਭਾਵਿਤ ਹੋਣ ਦੇ ਡਿਵੈਲਪਮੈਂਟ ਤਾਂ ਹੋ ਗਈ ਹੈ, ਪਰ ਉਸ ਦੇ ਨਾਲ ਲੋਕਾਂ ਲਈ ਮੁਸ਼ਕਲ ਜਿਹੜੀ ਹੈ ਜ਼ਰੂਰ ਖੜੀ ਹੋ ਗਈ ਹੈ, ਕਿਉਂਕਿ ਇੱਥੇ ਜ਼ਿਕਰ ਜ਼ਰੂਰ ਕਰਨਾ ਬਣੇਗਾ ਕਿ ਮੈਨੂੰ ਯਾਦ ਹੈ ਕਿ ਖਰੜ ਦੇ ਇਲਾਕੇ ਦੇ ਲਾਗੇ ਇੱਕ ਸ਼ਿਵਜੋਤ ਸੁਸਾਇਟੀ ਵੀ ਬਣੀ ਹੋਈ ਹੈ ਔਰ ਦੱਸਿਆ ਜਾਂਦਾ ਕਿ ਪਹਿਲਾਂ ਇੱਥੇ ਕਿਸੇ ਵੇਲੇ ਨਹਿਰ ਵਗਦੀ ਹੁੰਦੀ ਸੀ ਔਰ ਨਹਿਰ ਵਗਦੀ ਹੁੰਦੀ ਸੀ, ਇਸੇ ਕਰਕੇ ਜਦੋਂ ਹੁਣ ਸੁਸਾਇਟੀਆਂ ਇੱਥੇ ਕੱਟੀਆਂ ਗਈਆਂ ਤੇ ਇੱਧਰ ਨੂੰ ਪਾਣੀ ਆਉਣਾ ਬੰਦ ਹੋ ਗਿਆ। ਪਿਛਲੇ ਸਾਲ ਇੱਕ ਘਟਨਾ ਵਾਪਰੀ ਸੀ, ਇਹਦੇ ਪਿਛਲੇ ਪਾਸੇ ਹੀ ਇੱਕ ਕੋਠੀ ਜਿਹੜੀ ਹੈ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਢਹਿ ਗਈ ਸੀ। ਹਾਲੇ ਨਵੀਂ ਕੋਠੀ ਬਣੀ ਹੋਈ ਸੀ ਉਹ, ਇਸ ਕਰਕੇ ਕਿਉਂਕਿ ਜਦੋਂ ਪਹਿਲਾਂ ਮੀਂਹ ਪੈਂਦਾ ਹੁੰਦਾ ਸੀ ਤਾਂ ਪਾਣੀ ਤਾਂ ਆਪਣਾ ਰਾਹ ਬਣਾਉਂਦੇ ਹੁੰਦੇ ਨੇ, ਪਾਣੀ ਨੂੰ ਤਾਂ ਪਤਾ ਸੀ ਕਿ ਅਸੀਂ ਇਸ ਰਾਹ ਤੇ ਚੱਲਦੇ ਰਹੇ ਹਾਂ ਪਹਿਲਾਂ, ਪਰ ਜਦੋਂ ਅੱਗੇ ਹੁਣ ਬਿਲਡਿੰਗਾਂ ਖੜੀਆਂ ਹੋ ਗਈਆਂ ਤਾਂ ਉਹਨਾਂ ਬਿਲਡਿੰਗਾਂ ਨੂੰ ਫਿਰ ਜਦੋਂ ਤੇਜ਼ ਵਹਾਅ ਪਾਣੀ ਦਾ ਆਉਂਦਾ ਤੇ ਅਕਸਰ ਰੋੜ ਕੇ ਜਿਹੜਾ ਉਹ ਲੈ ਜਾਂਦਾ। ਤਾਂ Punjab ਦੇ ਬਹੁਤ ਸਾਰੇ ਇਲਾਕੇ ਨੇ ਜਿੱਥੇ ਇੱਦਾਂ ਦੀ ਸਮੱਸਿਆ ਖੜੀ ਹੋਈ ਹੈ, ਕਿਤੇ ਗੋਡੇ ਗੋਡੇ ਪਾਣੀ ਹੈ, ਕਿਤੇ ਗਿੱਟੇ ਗਿੱਟੇ ਪਾਣੀ ਹੈ, ਤਾਂ ਕਈ ਥਾਵਾਂ ਦੇ ਉੱਤੇ ਪਾਣੀ 4-5-5 ਫੁੱਟ ਹੈਗਾ, ਕਈ ਵਾਰ ਵਾਹਨ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਤਾਂ ਪਾਣੀ ਦੀ ਨਿਕਾਸੀ ਇੱਕ ਵੱਡੀ ਸਮੱਸਿਆ ਜਿਹੜੀ ਹੈ Punjab ਦੇ ਵਿੱਚ ਜ਼ਰੂਰ ਹੈ। ਸਕਰੀਨ ਦੇ ਉੱਤੇ ਜਿਹੜੇ ਤੁਸੀਂ ਨੰਬਰ ਦੇਖ ਰਹੇ ਹੋ ਉਸ ਉੱਤੇ ਕਾਲ ਕਰਕੇ ਤੁਸੀਂ ਵੀ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਕਿ ਤੁਸੀਂ ਕਿਹੜੇ ਇਲਾਕੇ ਤੋਂ ਬੋਲ ਰਹੇ ਹੋ, ਕਿ ਵਾਕਈ ਤੁਹਾਡੇ ਇਲਾਕੇ ਦੇ ਵਿੱਚ ਵੀ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈ, ਤਾਂ ਜੋ ਸਰਕਾਰਾਂ ਦੇ ਕੰਨਾਂ ਤੱਕ ਜਿਹੜੀ ਆਵਾਜ਼ ਹੈ ਉਹ ਤੁਹਾਡੀ ਜਾ ਸਕੇ। ਇਹ ਲੋਕਾਂ ਦਾ spokesman ਪ੍ਰੋਗਰਾਮ ਅਸੀਂ ਤੁਹਾਡੇ ਲਈ ਹੀ ਲੈ ਕੇ ਆਉਂਦੇ ਹਾਂ, ਤਾਂ ਜੋ ਤੁਸੀਂ ਆਪਣੇ ਵਿਚਾਰ ਇਸ ਦੇ ਵਿੱਚ ਰੱਖ ਸਕੋ, ਸਰਕਾਰਾਂ ਤੱਕ ਤੁਹਾਡੀ ਗੱਲ ਜਾ ਸਕੇ। ਕਿਉਂਕਿ ਕਈ ਵਾਰ ਬਹੁਤ ਸਾਰੇ ਲੋਕਾਂ ਨੇ, ਜਿੱਦਾਂ ਹੁਣੇ ਇੱਕ ਸਾਡੇ ਫੋਨ ਕਾਲਰ ਨੇ ਕਾਲ ਕੀਤੀ, ਉਹਨਾਂ ਨੇ ਆਖਿਆ ਕਿ ਅਸੀਂ ਬਹੁਤ ਵਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਕੋਲੇ ਜਾ ਚੁੱਕੇ ਹਾਂ, ਕੋਈ ਗੱਲ ਹੀ ਨਹੀਂ ਸੁਣਦਾ। ਜੇ ਗੱਲ ਨਹੀਂ ਸੁਣਦਾ ਤਾਂ ਸਰਕਾਰਾਂ ਦੇ ਕੋਲੇ ਸ਼ਿਕਾਇਤ ਕੀਤੀ ਜਾਵੇ ਤਾਂ ਜੋ ਕਾਰਵਾਈ ਹੋ ਸਕੇ। ਕਿਉਂਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਦਾਂ ਇੱਕ ਨੰਬਰ ਵੀ ਜਾਰੀ ਕੀਤਾ ਹੋਇਆ ਭ੍ਰਿਸ਼ਟਾਚਾਰ ਨੂੰ ਲੈ ਕੇ, ਉਸ ਉੱਤੇ ਸ਼ਿਕਾਇਤ ਕੀਤੀ ਸੀ ਕਿਸੇ ਸ਼ਖਸ ਨੇ। ਅੱਜ ਇੱਕ ASI ਜਿਸ ਨੂੰ 1.5 ਲੱਖ ਰੁਪਏ ਰਿਸ਼ਵਤ ਦੇ ਦੋਸ਼ਾਂ ਦੇ ਵਿੱਚ ਕਾਬੂ ਕੀਤਾ ਗਿਆ, ਤਾਂ ਬੁਰ ਜ਼ਰੂਰ ਪੈਂਦਾ ਹੁੰਦਾ ਸੰਘਰਸ਼ ਨੂੰ। ਇਸ ਕਰਕੇ ਜੋ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ ਉਸ ਉੱਤੇ ਕਾਲ ਕਰਕੇ ਤੁਸੀਂ ਵੀ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ ਤੇ ਕਾਲ ਕਰਕੇ ਦੱਸਣਾ ਕਿ ਕਿਹੜੇ ਇਲਾਕੇ ਤੋਂ ਤੁਸੀਂ ਗੱਲ ਕਰ ਰਹੇ ਹੋ। ਸਾਡੇ ਨਾਲ ਇਸ ਵੇਲੇ ਫੋਨ ਕਾਲਰ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਆਪਣਾ ਨਾਮ ਜ਼ਰੂਰ ਦੱਸ ਦਿਓ ਤੇ ਇਹ ਵੀ ਦੱਸ ਦਿਓ ਜੀ ਕਿਹੜੇ ਇਲਾਕੇ ਤੋਂ ਤੁਸੀਂ ਗੱਲ ਕਰ ਰਹੇ ਹੋ।
ਤਰਨ ਤਾਰਨ ਤੋਂ ਗੱਲ ਕਰ ਰਿਹਾ ਜੀ, ਰਣਵੀਰ ਗੱਲ ਕਰ ਰਿਹਾ ਮੈਂ, ਰਣਵੀਰ ਸਿੰਘ।
ਰਣਵੀਰ ਜੀ, ਤੁਹਾਡੇ ਇਲਾਕੇ ਦੇ ਵਿੱਚ ਵੀ ਪਾਣੀ ਦੀ ਨਿਕਾਸੀ ਦੀ ਸਮੱਸਿਆ ਹੈ?
ਦੇਖੋ ਜੀ, ਪਾਣੀ ਦੀ ਨਿਕਾਸੀ ਦੀ ਬਹੁਤ ਵੱਡੀ ਸਮੱਸਿਆ ਹੈ ਸਾਡੇ ਇਲਾਕੇ ਦੇ ਵਿੱਚ। ਹਾਲਾਂਕਿ ਸਾਡੇ ਨਗਰ ਪੰਚਾਇਤ ਵੀ ਹੈਗੀ ਹੈ ਇੱਥੇ, ਨੈਸ਼ਨਲ ਹਾਈਵੇ ਵੀ ਪੈਂਦਾ ਹੈ। ਨਾ ਤਾਂ ਨਗਰ ਪੰਚਾਇਤ ਇੱਧਰ ਧਿਆਨ ਦਿੰਦੀ ਆ ਡਰੇਨਿੰਗ ਸਿਸਟਮ ਵੱਲ ਤੇ ਨਾ ਹੀ ਇਹ ਟੋਲ ਪਲਾਜ਼ੇ ਵੱਲ ਧਿਆਨ ਦਿੰਦੇ ਆ।
ਹੂੰ ਹੂੰ
ਸੜਕਾਂ ਜਿੱਥੇ ਟੁੱਟੀਆਂ ਵਾ, ਉੱਥੇ ਟੁੱਟੀਆਂ ਪਈਆਂ ਟੋਇਆਂ ਦੇ ਵਿੱਚ ਪਾਣੀ ਭਰਿਆ ਵੱਡੇ ਪੱਧਰ ਤੇ। ਡਰੇਨਿੰਗ ਸਿਸਟਮ ਬਿਲਕੁਲ ਇਹਨਾਂ ਦਾ ਜਿਹੜਾ ਆ ਫੇਲੀਅਰ ਆ
ਜੀ ਜੀ
ਜੀ। ਉਹ ਚਾਹੀਦਾ ਇਹਨਾਂ ਨੂੰ ਵੀ ਕਮ ਸੇ ਕਮ, ਜ਼ਿਆਦਾ ਨਹੀਂ, ਜੇਕਰ ਮੌਜੂਦਾ ਸਰਕਾਰ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਹਦਾਇਤ ਜਾਰੀ ਕਰਨ ਤੇ ਅੱਗੇ ਡਰੇਨਿੰਗ ਸਿਸਟਮ ਨੂੰ ਸਹੀ ਕਰਨ, ਜਿਹਦੇ ਨਾਲ ਬਿਮਾਰੀਆਂ ਤੋਂ ਲੋਕ ਜਿਹੜਾ ਆ ਉਹ ਬਚ ਸਕਣ।
ਆਪ
ਕਿਉਂਕਿ ਜੇਕਰ ਡਰੇਨਿੰਗ ਸਿਸਟਮ ਇਹਨਾਂ ਦਾ ਸਹੀ ਨਹੀਂ ਹੋਊਗਾ, ਪਾਣੀ ਸੜਕਾਂ ਤੇ ਖਲੋਊਗਾ, ਉਹਦੇ ਤੋਂ ਮੱਛਰ, ਕਈ ਤਰ੍ਹਾਂ ਦੇ ਜਿਹੜੀਆਂ ਬਿਮਾਰੀਆਂ ਆ ਉਹ ਫੈਲਣ ਦਾ ਖਦਸ਼ਾ ਜਿਹੜਾ ਉਹ ਸ਼ਹਿਰੀ ਇਲਾਕਿਆਂ ਦੇ ਵਿੱਚ ਪਾਇਆ ਜਾਂਦਾ ਵਾ।
ਬਿਲਕੁਲ, ਤੁਹਾਡੇ ਗੁਆਂਢ ਦੇ ਵਿੱਚ ਤਾਂ ਅੰਮ੍ਰਿਤਸਰ ਦੇ ਵਿੱਚ ਗੰਦਾ ਪਾਣੀ ਪੀਣ ਕਰਕੇ ਮੌਤਾਂ ਵੀ ਲੋਕਾਂ ਦੀਆਂ ਹੋਈਆਂ ਨੇ। ਤਾਂ ਜਿਹੜੇ ਇਲਾਕੇ ਵਿੱਚ ਤੁਸੀਂ ਰਹਿ ਰਹੇ ਹੋ ਉੱਥੇ ਪਾਣੀ ਕਿਉਂ ਜਾ ਰਿਹਾ, ਇਹ ਵੀ ਜ਼ਰੂਰ ਦੱਸ ਦਿਓ। ਤੇ ਜੇ ਹਾਈਵੇ ਲਾਗੋਂ ਲੰਘਦਾ ਤੇ ਕੀ ਹਾਈਵੇ ਵੀ ਇੱਕ ਵੱਡਾ ਕਾਰਨ ਹੈ ਕਿ ਉਹਦਾ ਜਿਹੜਾ ਪਾਣੀ ਹੈਗਾ ਉਹ ਨਿਕਲ ਨਹੀਂ ਪਾਉਂਦਾ, ਉਸ ਕਰਕੇ ਕਈ ਵਾਰ ਉਹ ਪਾਣੀ ਪੀਣ ਵਾਲੇ ਪਾਣੀ 'ਚ ਵੀ ਮਿਕਸ ਹੋ ਜਾਂਦਾ ਹੈ?
ਦੇਖੋ ਸਰ, ਪੌਸ਼ ਏਰੀਆ ਵਾ ਸਾਡਾ, ਸ਼ਹਿਰੀ ਅਰਬਨ ਏਰੀਆ, ਅਸੀਂ ਅਰਬਨ ਏਰੀਆ ਦੇ ਵਿੱਚ ਰਹਿੰਦੇ ਹਾਂ। ਇੱਥੋਂ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਪਾਣੀ ਦੇ ਨਿਕਾਸ ਲਈ ਜਿਹੜੇ ਪੋਰੇ ਪਾਏ ਗਏ ਆ ਨਾ, ਬਿਲਕੁਲ ਘਟੀਆ ਤੇ ਬਿਲਕੁਲ ਛੋਟੇ ਪਾਏ ਗਏ ਆ, ਜਿਹਦੇ ਵਿੱਚ ਦੀ ਮਸਾਂ ਮੈਂ ਕਹਿ ਸਕਦਾ ਵਾਂ ਵੀ ਇੱਕ ਜਾਨਵਰ ਬਿੱਲੀ ਵੀ ਮਸਾਂ ਫਸ ਕੇ ਲੰਘਦੀ ਹੋਊਗੀ। ਸਭ ਤੋਂ ਵੱਡਾ ਪ੍ਰੋਬਲਮ ਸਾਨੂੰ ਡਰੇਨਿੰਗ ਸਿਸਟਮ ਦਾ ਇਹ ਆ। ਦੂਜੇ ਬੰਨੇ ਨੈਸ਼ਨਲ ਹਾਈਵੇ ਨੇ ਸੜਕ ਦੇ ਕਿਨਾਰਿਆਂ ਤੋਂ ਜੋ ਡਰੇਨਿੰਗ ਸਿਸਟਮ ਚਾਲੂ ਕੀਤਾ ਹੈ ਨਾ, ਉਹਦੇ ਵਿੱਚ ਸੜਕ ਦਾ ਪਾਣੀ ਤਾਂ ਕੀ ਨਿਕਲਣਾ ਵਾ, ਉੱਥੇ ਦੁਕਾਨਾਂ ਵਾਲਿਆਂ ਨੇ ਜਿਹੜੇ ਮੌਜੂਦਾ ਸੜਕ ਦੇ ਉੱਤੇ ਜਿਨ੍ਹਾਂ ਦੀਆਂ ਰਿਹਾਇਸ਼ਾਂ ਨੇ, ਉਹਨਾਂ ਨੇ ਪਾਈਪ ਪਾ ਕੇ ਤੇ ਪਾਣੀ ਸਾਰਾ ਉਹਦੇ ਵਿੱਚ ਕੱਢਿਆ ਤੇ ਸ਼ਹਿਰ ਦਾ ਜਿਹੜਾ ਹਾਲਤ ਆ ਉਹ ਬਹੁਤ ਦੁੱਖ ਭਰੀ ਆ।
ਸੰਸਦੀ ਕਮੇਟੀ ਦੇ ਵੱਲੋਂ National Highway Authority of India ਦੇ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ, 2 ਤਰੀਕ ਨੂੰ ਉਹਨਾਂ ਨੂੰ ਜਵਾਬ ਦੇਣ ਲਈ ਆਖਿਆ ਗਿਆ। ਔਰ ਤੁਹਾਨੂੰ ਲੱਗਦਾ ਹੈ ਕਿ ਜੇ ਸੰਸਦੀ ਕਮੇਟੀ ਇਸ ਮਾਮਲੇ 'ਚ ਹੁਣ ਐਕਸ਼ਨ ਲੈ ਰਹੀ ਹੈ ਤਾਂ ਇਸ ਦਾ ਅਸਰ ਨਜ਼ਰ ਆਊਗਾ ਆਉਣ ਵਾਲੇ ਸਮੇਂ 'ਚ?
ਦੇਖੋ ਸਰ, ਬੜੀ ਵਧੀਆ ਗੱਲ ਹੈ, ਕਿਉਂਕਿ ਦੇਖੋ ਇੱਕ ਜਦੋਂ ਜਾਗੋ ਉਦੋਂ ਸਵੇਰਾ, ਇੱਕ ਪੰਜਾਬੀ ਦੀ ਕਹਾਵਤ ਆ।
ਹੂੰ ਹੂੰ
ਜੇਕਰ ਇਹ ਸਾਡਾ ਇਹ ਜਾਗੇ ਨੇ, ਜੇਕਰ ਇਸ ਚੀਜ਼ ਦੇ ਵਿੱਚ ਹੱਲ ਹੁੰਦਾ ਵਾ ਤਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਸਾਨੂੰ ਇਹ ਚਾਹੀਦਾ ਵਾ ਵੀ ਸੰਸਦੀ ਕਮੇਟੀ ਦਾ ਜਿਹੜਾ ਆ ਉਹ ਸ਼ਲਾਘਾਯੋਗ ਕਦਮ ਹੋ ਸਕਦਾ ਹੈ ਸਾਡੇ ਲੋਕਾਂ ਲਈ ਜਿਹੜਾ ਆ ਉਹ ਉੱਭਰ ਕੇ ਸਾਹਮਣੇ ਆਵੇ।
ਜੀ ਜੀ, ਸ਼ੁਕਰੀਆ ਰਣਵੀਰ ਜੀ ਗੱਲਬਾਤ ਕਰਨ ਦੇ ਲਈ। ਤਾਂ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਵੀ ਇਹ ਸਮੱਸਿਆ ਜਿਹੜੀ ਹੈ ਸਾਹਮਣੇ ਆਈ ਹੈ, ਡਰੇਨੇਜ ਦੀ ਸਮੱਸਿਆ ਜਿਹੜੀ ਹੈਗੀ ਹੈ ਇੱਥੇ ਹੈ। ਔਰ ਇਹ ਵੀ ਤੁਹਾਨੂੰ ਜ਼ਿਕਰ ਕਰ ਲਈਏ ਇੱਥੇ ਕਿ ਇੱਕ ਮੋਹਾਲੀ ਦੇ ਵਿੱਚ ਫੇਜ਼ 11 ਹੈ, ਫੇਜ਼ 11 ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ ਪਾਣੀ ਦੀ, ਤਾਂ ਉੱਥੇ ਅਕਸਰ ਪਾਣੀ ਲੋਕਾਂ ਦੇ ਘਰਾਂ ਤੱਕ ਵੀ ਮਾਰ ਕਰਦਾ ਹੈ। ਸਾਡੇ ਨਾਲ ਇਸ ਵੇਲੇ ਫੋਨ ਕਾਲਰ ਜੁੜ ਚੁੱਕੇ ਨੇ, ਆਪਣਾ ਨਾਮ ਜ਼ਰੂਰ ਦੱਸ ਦਿਓ ਤੇ ਇਹ ਵੀ ਦੱਸ ਦਿਓ ਜੀ ਕਿੱਥੋਂ ਗੱਲ ਕਰ ਰਹੇ ਹੋ।
ਮੈਂ ਫਿਲੌਰ ਤੋਂ ਵਿਕਾਸ ਗੱਲ ਕਰ ਰਿਹਾ ਸਰ।
ਫਿਲੌਰ ਤੋਂ ਵਿਕਾਸ। ਵਿਕਾਸ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਉੱਤੇ? ਪਾਣੀ ਦੀ ਨਿਕਾਸੀ ਦੀ ਸਮੱਸਿਆ ਤੁਹਾਡੇ ਇਲਾਕੇ ਵਿੱਚ ਵੀ ਹੈ?
ਜੀ ਬਿਲਕੁਲ, ਪਾਣੀ ਦੀ ਨਿਕਾਸੀ ਇੱਕ Punjab ਦਾ ਵੱਡਾ ਤੇ ਭਖਦਾ ਮੁੱਦਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਬਹੁਤ ਲੰਬਾ ਸਮਾਂ ਹੋ ਗਿਆ ਹੈ, ਜਿਹੜੀਆਂ ਪਾਈਪਸ ਲਾਈਨ ਜਿਹੜੀਆਂ ਵਿਛਾਈਆਂ, ਸਟ੍ਰੋਮ ਸੀਵਰ ਦਾ ਪੂਰਾ ਪ੍ਰਬੰਧ ਨਹੀਂ ਹੈ, ਜਿਸ ਦੇ ਚਲਦਿਆਂ ਲੋਕਾਂ ਨੂੰ ਅਕਸਰ ਹੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਨੌਬਤ ਤਾਂ ਇਹ ਆ ਜਾਂਦੀ ਹੈ ਕਿ ਵੱਡੇ ਵੱਡੇ ਸੜਕ ਹਾਦਸੇ ਵੀ ਇਸ ਕਾਰਨ ਵਾਪਰ ਜਾਂਦੇ ਨੇ, ਕਿਉਂਕਿ ਬਹੁਤ ਗਿਣਤੀ 'ਚ ਮਹਿਲਾਵਾਂ ਨੇ Punjab ਦੀਆਂ ਅਜਿਹੀਆਂ ਜੋ ਅੱਜ ਮੋਢੇ ਨਾਲ ਮੋਢਾ ਲਗਾ ਕੇ ਜਿਹੜੀਆਂ ਮਰਦਾਂ ਦੇ ਨਾਲ ਕੰਮ ਕਰ ਰਹੀਆਂ ਨੇ, ਜਦੋਂ ਉਹ ਆਪਣੇ ਕੰਮਾਂ ਕਾਰਾਂ ਨੂੰ ਨਿਕਲਦੀਆਂ ਨੇ ਤੇ ਕਈ ਹਾਦਸੇ ਉਹਨਾਂ ਦੇ ਨਾਲ ਵਾਪਰਦੇ ਨੇ।
ਜੀ ਜੀ ਬਿਲਕੁਲ ਜੀ।
ਸੋ ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ ਤੇ ਲੋਕਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਨਾਲ ਦੇ ਨਾਲ ਸਰਕਾਰ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਸ ਸਮੱਸਿਆ ਦਾ ਜਿਹੜਾ ਹੈ ਬਿਲਕੁਲ ਠੀਕ ਢੰਗ ਦੇ ਨਾਲ ਹੱਲ ਹੋ ਸਕੇ।
ਜੀ ਜੀ, ਸ਼ੁਕਰੀਆ ਵਿਕਾਸ ਜੀ ਗੱਲਬਾਤ ਕਰਨ ਦੇ ਲਈ। ਤਾਂ ਸਾਡੇ ਨਾਲ ਇੱਕ ਹੋਰ ਫੋਨ ਕਾਲਰ ਜੁੜੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਤੇ ਕਿੱਥੋਂ ਗੱਲ ਕਰ ਰਹੇ ਹੋ ਜੀ?
नमस्कार अमन जी, मैं Ravikant Sharma, Sunny urban homes Aujla Kharar society से बोल रहा हूँ।
ਜੀ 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 ਰਵੀਕਾਂਤ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਉੱਤੇ? पानी की प्रॉब्लम आपके एरिया में भी है?
सर, पानी की प्रॉब्लम तो बहुत ज़्यादा है, ना तो यहाँ पे प्रॉपर कोई ड्रेनेज सिस्टम है पानी के लिए और ना तो प्रॉपर सीवरेज सिस्टम है और रोडों की हालत भी बहुत ख़राब है यहाँ पे। खासकर बरसात में तो निकलना भी मुश्किल हो जाता है, खड्डे
जी जी
चारों तरफ खड्डे खड्डे हुए हैं यहाँ पर।
जी जी। कितने समय से आप इस इलाके में रह रहे हैं? क्या नाम बताया था आपने अपने सोसाइटी का?
मैं काफ़ी टाइम से इस सोसाइटी में रह रहा हूँ, अप्रॉक्स मतलब 4 से 5 साल हो चुके हैं इस सोसाइटी में रहते हुए। इस सोसाइटी का नाम है Sunny Honey urban homes Aujla Kharar.
जी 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 जी। तो इस सोसाइटी में 4 से 5 साल हो गए आपको रहते, तो 4 से 5 सालों में सरकार क्या इस मसले का हल ही नहीं कर पाई? 3 साल से तो आम आदमी पार्टी की सरकार Punjab में है, 3.5 साल हो चुके हैं, तो इस मसले का हल हुआ नहीं? क्या आपने कभी उन तक पहुंच नहीं की?
नहीं सर, मतलब कि जब से मैं यहाँ पे हूँ तब से मैंने सरकार की तरफ से कोई भी एक्टिविटी यहाँ पे नहीं नोटिस की। रोड और सीवरेज का सिस्टम जैसा शुरू से था वैसा ही अभी भी वैसा ही चल रहा है यहाँ पर। तो सरकार की तरफ से कोई फैसिलिटीज़, कोई सर्विसेज जो हैं वो यहाँ पर नहीं प्रोवाइड की गई हैं।
जी, मतलब आपके सीवरेज सिस्टम की बड़ी प्रॉब्लम यहाँ पे आपको आ रही है।
हो गया सर, ड्रेनेज सिस्टम हो गया, वाटर ड्रेनेज का, और अपना जो रोड है उनका मेन प्रॉब्लम है।
जी, बड़ी प्रॉब्लम है आपको। जी जी, शुक्रिया आप बात करने के लिए।
हाँ।
ਤਾਂ ਦੱਸ ਦਈਏ ਕਿ ਵੱਡੀ ਪ੍ਰੋਬਲਮ ਜਿਹੜੀ ਹੈਗੀ ਹੈ ਜ਼ਰੂਰ ਹੈ। ਸਾਡੇ ਨਾਲ ਇਸ ਵੇਲੇ ਇੱਕ ਹੋਰ ਫੋਨ ਕਾਲਰ ਵੀ ਜਿਹੜੇ ਨੇ ਉਹ ਜੁੜ ਚੁੱਕੇ ਨੇ। ਆਪਣਾ ਨਾਮ ਜ਼ਰੂਰ ਦੱਸ ਦਿਓ ਤੇ ਕਿੱਥੋਂ ਗੱਲ ਕਰ ਰਹੇ ਹੋ ਜੀ? ਜੀ ਜੀ, ਆਪਣਾ ਨਾਮ ਇੱਕ ਵਾਰ ਦੁਬਾਰਾ ਦੱਸ ਦੇਣਾ ਜੀ।
ਹਾਂਜੀ ਸਰ, ਮੈਂ ਸਰ ਮੋਹਾਲੀ ਤੋਂ ਬੋਲ ਰਿਹਾ, ਅਰਜੁਨ ਸਿੰਘ ਮੇਰਾ ਨਾਂ ਹੈ ਜੀ।
ਜੀ ਜੀ ਜੀ, ਹਰਜੋਤ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਉੱਤੇ?
ਮੈਂ ਸਰ ਇਹ ਕਹਿਣਾ ਚਾਹਾਂਗਾ ਜੀ, ਹਾਈਵੇ ਉੱਚੇ ਹੁੰਦੇ ਜਾ ਰਹੇ ਜੀ, ਜਿਹੜੇ ਘਰ ਦੇ ਅੱਗੇ ਲੋਕਲ ਰੋਡ ਬਣੀਆਂ ਹੋਈਆਂ ਉਹ ਨੀਵੀਆਂ ਹੁੰਦੀਆਂ ਜਾ ਰਹੀਆਂ ਜੀ। ਤੇ ਹਾਈਵੇ ਤੋਂ ਸਾਰਾ ਪਾਣੀ ਘਰਾਂ 'ਚ ਵੜ ਰਿਹਾ ਜੀ, ਲੋਕਾਂ ਦਾ ਹਜ਼ਾਰਾਂ ਨੁਕਸਾਨ ਹੋ ਰਿਹਾ।
ਹੂੰ ਹੂੰ
ਪਿਛਲੇ 2 ਸਾਲ ਪਹਿਲਾਂ ਵੀ ਮੇਰੇ ਘਰ ਦਾ ਇੰਨਾ ਨੁਕਸਾਨ ਹੋ ਗਿਆ ਸੀਗਾ, ਪਿਛਲੇ ਸਾਲ ਵੀ ਹੋਇਆ ਸੀਗਾ, ਇਸ ਵਾਰ ਵੀ ਹੋ ਗਿਆ ਜੀ।
ਜੀ ਜੀ
ਤੇ ਇਹਦਾ ਕੋਈ ਸਰਕਾਰ ਇਹਦਾ ਹੱਲ ਕਰੇਗੀ ਕਿ ਨਹੀਂ ਕਰੇਗੀ, ਕੀ ਕਰੇਗੀ? ਇਸ ਤਰ੍ਹਾਂ ਦਾ ਇਹ ਨੁਕਸਾਨ ਲੋਕੀ ਕਦੋਂ ਤੱਕ ਝੱਲਣਗੇ?
ਜੀ। ਹਰਜੋਤ ਜੀ, ਤੁਸੀਂ ਕਿਹੜੇ ਇਲਾਕੇ ਵਿੱਚ ਰਹਿੰਦੇ ਹੋ?
ਸਰ, ਮੈਂ ਫੇਜ਼ 11 ਤੋਂ ਬੋਲ ਰਿਹਾ।
ਫੇਸ 11 ਦਾ ਬਹੁਤ ਵੱਡੀ ਸਮੱਸਿਆ ਹੈ ਪਾਣੀ ਦੀ। ਪਿੱਛੇ ਇੱਕ ਮੈਂ ਦੇਖਿਆ, ਸਾਡੇ ਕੋਲ ਵੀਡੀਓ ਵੀ ਆਈ ਸੀ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਸੀ, ਅੰਦਰ ਸਾਰਾ ਫਰਨੀਚਰ ਜਿਹੜਾ ਉਹ ਭਿੱਜਿਆ ਹੋਇਆ ਸੀਗਾ। ਕੀ ਕਦੇ ਤੁਹਾਡੇ ਵੀ ਘਰ ਦੇ ਅੰਦਰ ਪਾਣੀ ਵੜਿਆ?
ਹਾਂਜੀ ਸਰ, 4-4 ਫੁੱਟ ਤਾਂ ਵੜ ਚੁੱਕਿਆ ਹੁਣ ਤੱਕ। 2023 ਚ 4 ਫੁੱਟ ਵੜਿਆ ਸੀਗਾ ਪਿਛਲੀ ਵਾਰ ਇੱਕ।
4 ਫੁੱਟ ਪਾਣੀ ਘਰ ਦੇ ਅੰਦਰ, ਇਹ ਤਾਂ ਬਹੁਤ ਜ਼ਿਆਦਾ, ਇਹ ਤਾਂ ਕਾਫੀ ਫਿਰ ਨੁਕਸਾਨ ਵੀ ਹੋ ਸਕਦਾ ਬੱਚੇ ਬੈੱਡ ਦੇ ਉੱਤੇ ਸੁੱਤੇ ਹੋਣ ਤਾਂ।
ਹਾਂਜੀ ਸਰ।
ਇੰਨੀ ਵੱਡੀ ਸਮੱਸਿਆ ਕਦੋਂ ਤੋਂ ਹੈ?
ਨੁਕਸਾਨ ਇਹ 2023 ਤੋਂ ਹੀ ਸ਼ੁਰੂ ਹੋਈ ਹੈ ਜੀ, 2023 ਤੋਂ।
2023 ਤੋਂ। ਕਾਰਨ ਕੀ ਕਿ ਉਸ ਤੋਂ ਪਹਿਲਾਂ ਕਿਉਂ ਨਹੀਂ ਸੀ ਸਮੱਸਿਆ ਤੇ ਹੁਣ ਇਹ 2023 ਤੋਂ ਸਮੱਸਿਆ ਕਿਉਂ ਸ਼ੁਰੂ ਹੋ ਗਈ?
ਇਹ ਸਰ ਮੈਂ ਕਦੋਂ ਦਾ ਨੋਟ ਕਰ ਰਿਹਾ, ਜਿਹੜੇ ਨਾ ਬੈਸਟੈਕ ਨਾਲ ਲੱਗਦਾ ਹੈ 11 ਫੇਜ਼ ਦੇ, ਜਿਹੜਾ ਯਾਨੀ ਕਿ ਚੌਂਕ ਤੇ ਜਿਹੜਾ ਹਾਈਵੇ ਹੈ ਉਹ ਤਾਂ ਉੱਚਾ ਕਰ ਦਿੱਤਾ ਗਿਆ, ਪਰ ਜਿਹੜੇ ਪਹਿਲਾਂ ਇੱਥੇ ਪੁਰਾਣੇ ਘਰ ਬਣੇ ਹੈ ਉਹਨਾਂ ਦੇ ਰੋਡ ਉੱਥੇ ਹੀ ਨੇ ਨੀਵੇਂ।
ਜੀ ਜੀ। ਹੂੰ ਹੂੰ
ਤੇ ਰੋਡ ਹਾਈਵੇ ਜੇ ਉੱਚੇ ਕਰਦੇ ਰਹਿਣਗੇ ਤਾਂ ਹਾਈਵੇ ਦਾ ਸਾਰਾ ਪਾਣੀ ਘਰਾਂ 'ਚ ਹੀ ਵੜੇਗਾ।
ਜੀ।
ਤੇ ਇਹ ਸਾਰਾ ਜੀ ਇਹ
ਤੁਹਾਡੇ ਕਦੇ ਤੁਸੀਂ ਐਮਐਲਏ ਤੱਕ ਪਹੁੰਚ ਨਹੀਂ ਕੀਤੀ ਕਿ ਸਮੱਸਿਆ ਦਾ ਹੱਲ ਕੱਢਿਆ ਜਾਵੇ?
ਸਰ 2 ਸਾਲ ਹੋ ਗਏ, ਇੱਥੇ ਦੇ ਸਾਰੇ ਲੋਕਾਂ ਨੇ ਮਿਲ ਕੇ ਨਾ ਆਪਣੇ ਲੋਕਲ ਐਮਸੀ ਨੂੰ, ਐਮਐਲਏ ਨੂੰ, ਸਾਰਿਆਂ ਨੂੰ ਕੰਪਲੇਂਟਾਂ ਦੇ ਚੁੱਕੇ ਹੈ, ਪਰ 2 ਸਾਲ ਹੋ ਗਏ, ਅੱਜ ਤੱਕ ਕੋਈ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਜੀ।
ਹੂੰ ਹੂੰ।
ਤੇ ਜਦੋਂ ਮੀਂਹ ਪੈਂਦਾ ਜਾਂ ਪਾਣੀ ਪੈਂਦਾ ਤਾਂ ਸਾਰੇ ਹੀ ਲੀਡਰ ਜਿੰਨੇ ਵੀ ਨੇ ਉਹ ਸਾਰੇ ਹੀ ਆਪਣੇ ਫੋਨ ਸਵਿਚ ਆਫ ਕਰ ਲੈਂਦੇ ਆ ਜੀ।
ਚਲੋ, ਤੁਹਾਡੇ ਕੋਲ ਵੋਟ ਦਾ ਅਧਿਕਾਰ ਹੈ ਤੇ ਜਦੋਂ ਵੋਟਾਂ ਆਉਣ ਤੁਸੀਂ ਜਵਾਬ ਉਹਨਾਂ ਨੂੰ ਦੇ ਸਕਦੇ ਹੋ। ਤੁਸੀਂ ਫਿਲਹਾਲ ਕੋਈ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਦੱਸੋ।
ਮੈਂ ਤਾਂ ਇਹੀ ਕਹਾਂਗਾ ਜੀ ਕਿ ਸਰਕਾਰ ਥੋੜ੍ਹੀ ਜਿਹੀ ਆਪਣੀ ਅੱਖਾਂ ਖੋਲੇ।
ਹੂੰ ਹੂੰ।
ਜਿਹਨਾਂ ਮੁਸ਼ਕਲਾਂ ਦਾ ਹੱਲ ਕਰਨ ਲਈ ਸਰਕਾਰ ਨੇ ਇੰਨੇ ਵਾਅਦੇ ਕਰਕੇ ਆਈ ਸੀ ਕਿ ਵੀ ਅਸੀਂ ਹਰ ਹਰ ਸਾਰੀਆਂ ਸਾਰੀਆਂ ਛੋਟੀਆਂ ਵੱਡੀਆਂ ਸਾਰੀਆਂ ਮੁਸ਼ਕਲਾਂ ਹੱਲ ਕਰਾਂਗੇ, ਤੇ ਉਹਨਾਂ ਦਾ ਹੱਲ ਵੀ ਕਰੇ ਨਾ ਸਰ।
ਜੀ ਜੀ ਜੀ, ਠੀਕ ਹੈ, ਉਮੀਦ ਕਰਦੇ ਹਾਂ।
2 ਸਾਲ ਹੋ ਗਏ, ਆਪਾਂ ਸਾਰੀਆਂ ਗਰਮੀਆਂ 'ਚ ਆਹੀ ਦਿੱਕਤ ਰਹਿੰਦੀ ਹੈ ਕਿ ਜੇ ਹੁਣ ਪਾਣੀ ਆ ਗਿਆ ਤਾਂ ਹੁਣ ਕੀ ਕਰਾਂਗੇ, ਹੁਣ ਪਾਣੀ ਆਉਂਦਾ ਹੁਣ ਕੀ ਕਰਾਂਗੇ।
ਜੀ ਜੀ ਜੀ। ਚਲੋ, ਉਮੀਦ ਕਰਾਂਗੇ ਸਰਕਾਰ ਤੁਹਾਡੀ ਸਮੱਸਿਆਵਾਂ ਦਾ ਹੱਲ ਕਰੇਗੀ। ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਤਾਂ ਦੱਸ ਦਈਏ ਕਿ Punjab ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈਗੀ ਹੈ ਪਾਣੀ ਦੀ, ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਜਾਂਦਾ।
ਜੀ ਧੰਨ।
ਤੁਸੀਂ ਸੁਣਿਆ ਕਿ 4 ਫੁੱਟ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ ਹੈ। ਇਸ ਕਰਕੇ ਲੋਕਾਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਸਮੱਸਿਆ ਦਾ ਹੱਲ ਜਿਹੜਾ ਉਹ ਕੱਢਿਆ ਜਾਵੇ, ਕਿਉਂਕਿ ਜਦੋਂ ਦੇ ਹਾਈਵੇ Punjab ਦੇ ਵਿੱਚ ਬਣੇ ਨੇ ਉਸ ਤੋਂ ਬਾਅਦ ਜ਼ਿਆਦਾ ਹੀ ਸਮੱਸਿਆ ਸ਼ੁਰੂ ਆਉਣੀ ਹੋਗੀ। 11 ਫੇਜ਼ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ, ਲੋਕਾਂ ਦੇ ਸੜਕਾਂ ਨਹੀਂ, ਘਰਾਂ ਤੱਕ ਪਾਣੀ ਜੋ ਹੈ ਮਾਰ ਕਰਦਾ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਜਾਗੇਗੀ, ਲੋਕਾਂ ਦੀਆਂ ਸਮੱਸਿਆਵਾਂ ਦੇ ਵੱਲ ਧਿਆਨ ਦੇਵੇਗੀ। ਫਿਲਹਾਲ ਇਸ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਮੈਨੂੰ ਅਮਨ ਮੋਹਨ ਮੋਹਜਾਲ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Rozana Spokesman.
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ।